ਵਿਆਹ ਸ਼ਾਦੀਆਂ ਦੇ ਵਿੱਚ ਤਿਆਰ ਹੋਣ ਵਾਲਾ gajrela ਤੁਸੀਂ 2 ਮਿੰਟਾਂ ਦੇ ਵਿੱਚ ਆਪਣੇ ਘਰੇ ਤਿਆਰ ਕਰ ਸਕਦੇ ਹੋ। ਹਲਵਾਈ ਨੂੰ ਵੀ ਤੁਸੀਂ ਪਿੱਛੇ ਛੱਡੋਗੇ। ਜੇ ਤੁਹਾਡਾ ਜਾਂ ਤੁਹਾਡੇ ਬੱਚਿਆਂ ਦਾ ਮਨ ਕਰਦਾ ਕਿ ਸਰਦੀਆਂ ਦੇ ਵਿੱਚ ਕੁਝ ਮਿੱਠਾ ਖਾਣਾ ਹੈ ਤੇ ਤਾਕਤ ਵਾਲਾ ਖਾਣਾ ਹੈ, ਤਾਂ ਗਜਰੇਲੇ ਤੋਂ ਵੱਧ ਤਾਕਤ ਕਿਸੇ ਚੀਜ਼ ਦੇ ਵਿੱਚ ਨਹੀਂ ਹੈਗੀ। ਇਹ ਤਾਕਤ ਵੀ ਦਊਗਾ ਤੇ ਸਰਦੀ ਤੋਂ ਰਾਹਤ ਵੀ ਦਊਗਾ। ਜਾਂ ਤੁਹਾਡੇ ਘਰੇ ਕੋਈ ਮਹਿਮਾਨ ਆ ਗਿਆ ਤਾਂ ਤੁਸੀਂ ਮਿੱਠੇ ਦੇ ਵਿੱਚ gajrela ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ, ਬਿਲਕੁਲ ਆਸਾਨੀ ਨਾਲ ਬਣ ਜੂਗਾ, ਟੇਸਟੀ ਬਹੁਤ ਬਣੂਗਾ। 1 ਕਿਲੋ ਆਪਾਂ ਗਾਜਰਾਂ ਲਈਆਂ ਨੇ, ਧੋ ਕੇ ਅੱਗੋਂ ਪਿੱਛੋਂ ਇਹਨਾਂ ਨੂੰ ਕੱਟਤਾ, ਜਿਹੜਾ ਇਹਨਾਂ ਦਾ ਨਰੜਾ ਹੁੰਦਾ ਉਹ ਆਪਾਂ ਨੇ ਕੱਢਤਾ, ਠੀਕ ਹੈ। ਫਿਰ ਇਹਨਾਂ ਦਾ ਕੱਦੂਕਸ ਕਰ ਲਾਂਗੇ ਆਪਾਂ। ਇਸ ਤੋਂ ਬਾਅਦ 2 ਮਿੰਟ ਵਾਸਤੇ ਪਾਣੀ ਦੇ ਵਿੱਚ ਡੁਬੋ ਕੇ, ਧੋ ਕੇ ਇਹਨੂੰ ਜਿੰਨਾ ਆਪਾਂ ਕੱਦੂਕਸ ਗਾਜਰਾਂ ਦਾ ਕੀਤਾ, ਇਹਨਾਂ ਨੂੰ ਨਿਚੋੜ ਕੇ ਆਪਾਂ ਬਾਹਰ ਕੱਢ ਦਾਂਗੇ। 2 ਕਿਲੋ ਆਪਾਂ ਕੜਾਹੀ ਦੇ ਵਿੱਚ ਦੁੱਧ ਪਾਵਾਂਗੇ। ਸਿਆਲਾਂ ਦੇ ਵਿੱਚ ਦੁੱਧ ਆਮ ਹੀ ਪਿੰਡਾਂ 'ਚ ਤਾਂ ਬਹੁਤ ਹੁੰਦਾ ਹੈ, ਠੀਕ ਹੈ। 2 ਕਿਲੋ ਦੁੱਧ ਨੂੰ 10 ਮਿੰਟ ਵਾਸਤੇ ਪਕਾ ਲਓ। ਇਸ ਤੋਂ ਬਾਅਦ ਇਹਦੇ ਵਿੱਚ ਐਡ ਕਰ ਦਿਓ ਜੀ ਤੁਸੀਂ ਗਾਜਰਾਂ। ਹੁਣ ਆਪਾਂ ਗਾਜਰਾਂ ਦਾ ਪਾਣੀ ਹੈ ਜਿਹੜਾ ਉਹ ਮਚਾਵਾਂਗੇ, ਜਲਾਵਾਂਗੇ, ਚੰਗੇ ਤਰੀਕੇ ਨਾਲ ਪਕਾਵਾਂਗੇ। ਜਦੋਂ ਇਹਨਾਂ ਦਾ ਪਾਣੀ ਹੈ ਜਿਹੜਾ ਜਲ ਜੇ, ਥੋੜ੍ਹਾ ਜਿਹਾ ਗਾੜ੍ਹਾ ਹੋ ਜੇ, ਇਸ ਤੋਂ ਬਾਅਦ ਇਹਦੇ ਵਿੱਚ ਐਡ ਕਰ ਦਿਓ ਜੀ ਤੁਸੀਂ ਖੰਡ। ਇਹ ਤੁਸੀਂ ਮਿੱਠੇ ਦੇ ਹਿਸਾਬ ਨਾਲ ਐਡ ਕਰਨੀ ਆ। ਆਪਾਂ ਇਹਦੇ ਵਿੱਚ 200 ਗ੍ਰਾਮ ਐਡ ਕਰਾਂਗੇ ਮਟੀਰੀਅਲ ਦੇ ਹਿਸਾਬ ਨਾਲ। ਮਿੱਠਾ ਵੱਧ ਰੱਖਣਾ, ਖੰਡ ਵੱਧ ਐਡ ਕਰ ਲਓ, ਘੱਟ ਰੱਖਣਾ, ਘੱਟ ਪਾ ਲਓ। ਫਿਰ ਇਹਨੂੰ ਆਪਾਂ ਪਕਾਵਾਂਗੇ। ਜਦੋਂ ਇਹਦਾ ਪਾਣੀ ਮੱਚ ਗਿਆ, ਜਲ ਗਿਆ ਜੀ ਗਾਜਰਾਂ ਦਾ, ਤੇ ਦੁੱਧ ਵੀ ਆਪਣਾ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਆਪਾਂ ਜੀ ਇਹਦੇ ਵਿੱਚ 200 ਗ੍ਰਾਮ ਐਡ ਕਰਾਂਗੇ ਦੇਸੀ ਘਿਓ, ਤਾਂ ਕਿ ਹੁਣ ਇਹ ਹੇਠਾਂ ਨਾ ਲੱਗੇ, ਜਿਹੜੀ ਮਾੜੀ ਮੋਟੀ ਕਮੀ ਉਹ ਚੰਗੇ ਤਰੀਕੇ ਨਾਲ ਪੱਕ ਜੇ। ਹੁਣ ਇਹ ਵਧੀਆ ਤਰੀਕੇ ਨਾਲ ਆਪਣਾ ਪੱਕਣਾ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਨਾਲ ਦੀ ਨਾਲ ਹੀ ਇਹਦੇ ਵਿੱਚ ਇਲਾਇਚੀ ਪਾਊਡਰ ਐਡ ਕਰ ਦਿਓ, ਫਿਰ ਇਹਨੂੰ ਪਕਾ ਲਓ। ਤੇ ਇੱਧਰ ਆਪਾਂ ਡਰਾਈ ਫਰੂਟ ਕੱਟ ਕੇ ਰੈਡੀ ਕਰ ਲਏ ਜੀ। ਡਰਾਈ ਫਰੂਟਾਂ ਦੇ ਵਿੱਚ ਆਪਾਂ ਬਦਾਮ ਇਹਦੇ ਵਿੱਚ ਐਡ ਕਰਾਂਗੇ ਕੱਟ ਕੇ, ਤੇ ਸਾਬਤ ਆਪਾਂ ਕਾਜੂ ਇਹਦੇ 'ਚ ਐਡ ਕਰਾਂਗੇ, ਥੋੜ੍ਹੀਆਂ ਦਾਖਾਂ ਐਡ ਕਰਾਂਗੇ। ਇਸ ਤੋਂ ਬਾਅਦ ਸਾਰਾ ਮਟੀਰੀਅਲ ਇਹਦੇ ਵਿੱਚ ਪਾ ਕੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ ਤੇ 2-3 ਮਿੰਟ ਵਾਸਤੇ ਪਕਾਵਾਂਗੇ, ਤਾਂ ਕਿ ਜਿਹੜੀਆਂ ਆਪਾਂ ਇਹਦੇ ਵਿੱਚ ਦਾਖਾਂ ਪਾਈਆਂ ਨੇ ਉਹ ਵਧੀਆ ਫੁੱਲ ਜਾਣ ਤੇ ਕਾਜੂ ਤੇ ਬਦਾਮ ਪਾਏ ਨੇ ਉਹ ਵੀ ਵਧੀਆ ਤਰੀਕੇ ਨਾਲ ਪੱਕ ਜਾਣ। ਆਹ ਚੱਕੋ ਜੀ, ਹੁਣ ਆਪਣਾ ਜਿਹੜਾ gajrela ਬਣ ਕੇ ਬਿਲਕੁਲ ਰੈਡੀ ਹੈ, ਬਿਲਕੁਲ ਤਿਆਰ ਹੈ। ਇਸ ਤਰੀਕੇ ਨਾਲ ਬਣਾ ਕੇ ਇੱਕ ਵਾਰੀ ਖਾ ਕੇ ਘਰੇ ਦੇਖਿਓ, ਤੁਸੀਂ ਆਪ ਦੁਬਾਰਾ ਵੀਡੀਓ ਤੱਕ ਕਮੈਂਟ ਕਰੋਗੇ। ਵੀਡੀਓ ਸ਼ੇਅਰ ਕਰ ਦਿਓ। ਬਾਹਰ ਦਾ ਗੰਦ ਤੇ ਜ਼ਹਿਰ ਖਾਣ ਨਾਲੋਂ ਅਜਿਹੀਆਂ ਚੀਜ਼ਾਂ ਜਿੰਨੀਆਂ ਮਰਜ਼ੀ ਘਰੇ ਬਣਾ ਕੇ ਚਾਹੇ ਰੋਜ਼ ਖਾਈ ਜਾਓ, ਇਹਦਾ ਕੋਈ ਨੁਕਸਾਨ ਨਹੀਂ, ਇਹਦੇ ਤੁਹਾਡੇ ਸਰੀਰ ਨੂੰ ਫਾਇਦੇ ਹੀ ਫਾਇਦੇ ਨੇ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਅੱਗੇ ਸ਼ੇਅਰ ਕਰ ਦਿਓ।